ਇਹ ਜਿਹੜੀ ਸੰਜੀਵਨੀ ਆ ਨਾ ਜੀ, ਇਹਦੇ 'ਚ ਟ੍ਰਾਈਕੋਡਰਮਾ ਵਿਰੀਡੀ ਜਿਹੜਾ ਹੈਗਾ ਆ ਸਾਲਟ, ਇਹ ਬਾਇਓ ਆ, ਕੈਮੀਕਲ ਨਹੀਂ ਹੈਗਾ ਇਹ।
ਹਾਂਜੀ, ਠੀਕ ਹੈ ਜੀ। ਠੀਕ,
ਤੇ ਪਿਛਲੇ ਸਾਲ ਮੈਂ ਆਪਣੇ ਖੇਤਾਂ 'ਚ ਵਰਤੀ ਇਹ। ਮੇਰੇ ਖੇਤਾਂ 'ਚ ਪਿਛਲੇ ਸਾਲ ਯਾਨੀ ਕਿ Red rot ਸੀਗੀ ਪਚਾਸੀ ਪਚਾਸੀ ਗੰਨੇ ਦੇ ਵਿੱਚ।
ਠੀਕ ਠੀਕ ਹੈ ਜੀ।
ਤੇ ਇਸ ਵਾਰ ਜਿਹੜੀ ਹੈ ਨਾ ਬੀਜਿਆ ਮੈਂ, ਉਹਦੇ ਵਿੱਚੋਂ ਹੀ ਬੀਜ ਪਾਇਆ।
ਰੈੱਡ ਰੋਡ ਦੀ
ਠੀਕ ਹੈ।
ਮਤਲਬ ਜਿਹੜੀ ਦਵਾਈ ਬਿਮਾਰੀ ਵਾਲਾ ਗੰਨਾ ਹੀ ਕਹ ਲਓ, ਉਹਦੇ ਵਿੱਚੋਂ ਬੀਜ ਕੱਢ ਕੇ ਪਾਇਆ, ਲੇਕਿਨ ਐਤਕੀ ਬਿਲਕੁਲ ਪੱਧਰਾ ਆਇਆ ਗੰਨਾ, ਹੈ ਨਹੀਂ ਬਿਮਾਰੀ ਇਹਦੇ।
ਉਹ 'ਚ ਵੀ ਪਾ ਲਿਆ, ਠੀਕ ਹੈ। ਬਿਮਾਰੀ।
ਇਹ ਇਹ ਖੇਤ ਦੀ ਕਿੰਨੇ ਦੀ ਪੈ ਗਈ ਜੀ ਫਿਰ?
ਪੰਜ ਬਾਰਾਂ ਤੇਰਾਂ ਸੌ ਦੀ ਬਣੀ ਚੱਲ।
ਇਹ ਮਤਲਬ ਜੇ ਤੁਸੀਂ ਚਾਰ ਕਿਲੋ ਪਾਉਂਦੇ, ਹਜ਼ਾਰ ਰੁਪਏ ਦੀ ਆ ਜੀ,
ਠੀਕ ਆ, ਠੀਕ। ਚਾਰ ਕਿਲੋ ਤਾਂ ਪਊਗੀ ਨਾ ਡੋਜ਼ ਫਿਰ।
ਹਾਂਜੀ,
ਘੱਟੋ ਘੱਟ ਚਾਰ ਕਿਲੋ।
ਠੀਕ ਠੀਕ ਠੀਕ।
ਵੈਸੇ ਪੰਜ ਕਿਲੋ ਨਹੀਂ ਤਾਂ ਚਾਰ ਕਿਲੋ ਤਾਂ ਹੈ ਨਾ।
ਠੀਕ ਹੈ।
ਇਹ ਜਿਹੜੀ ਕਾਲੀ ਚੱਕਰ ਆ, ਜਿੱਦਾਂ ਸਾਡੇ ਖੇਤ 'ਚ ਸਿਉਂਕ ਆਉਂਦੀ ਆ, ਚਿੱਟਾ ਲੂੜਾ ਆ, ਇਹ
ਹਾਂਜੀ, ਹਾਂ,
ਹਾਂ ਹਾਂ।
ਦੋ ਕਿਲੋ ਪੈਣੀ ਆ ਔਰ ਇਹ ਉਹਨੂੰ ਬਿਲਕੁਲ ਕੰਟਰੋਲ ਕਰਦੀ। ਔਰ ਗੰਨੇ ਦੇ ਵਿੱਚ ਜਿਹੜੇ ਸ਼ੇਕ ਹੋ ਜਾਂਦਾ ਲਾਸਟ ਵਿੱਚ ਆ ਕੇ ਵਿੱਚ ਦੀ ਕੀੜਾ, ਉਹਨੂੰ ਵੀ ਕੰਟਰੋਲ ਕਰਦੀ, ਕਾਣਾ ਨਹੀਂ ਕਰਦੀ ਗੰਨੇ ਨੂੰ।
ਹਾਂਜੀ, ਹੋ ਜਾਂਦਾ, ਉਹ ਵੀ ਨਹੀਂ ਹੁੰਦਾ।
ਤੇ ਕੋਰਾਜਨ ਸਾਲਟ ਵਾਲਾ ਕਿਹੜਾ ਜੀ ਤੁਹਾਡਾ ਫਿਰ?
ਨਹੀਂ, ਉਹ ਨਹੀਂ, ਇਹਨਾਂ ਦੇ ਬਿਲਕੁਲ
ਉਹ ਅੱਡ ਚੀਜ਼ ਹੈ ਜੀ, ਉਹ ਨਹੀਂ ਇਹ ਕਾਬੂ ਕਰਦੀਆਂ।
ਅੱਛਾ,
ਇਹਨਾਂ ਦੇ ਜਿਹੜੇ ਹੈਗੇ ਪ੍ਰੋਡਕਟ, ਇਹ ਬਿਲਕੁਲ ਬਾਇਓ ਆ,
ਇਹ ਬਾਇਓ ਵਾਲੇ ਆ।
ਬਾਇਓ
ਬਾਇਓ ਆ।
ਹਾਂਜੀ, ਯਾਨੀ ਕਿ ਕਹਿਣ ਦਾ ਭਾਵ ਕੀ ਹੈ, ਜੇ Red rot ਨੂੰ ਕੰਟਰੋਲ ਕਰਨਾ ਆਪਦੇ ਖੇਤ ਚੋਂ ਤਾਂ ਸੰਜੀਵਨੀ ਨਾਮ ਦੀ ਦਵਾਈ ਵਰਤਣੀ ਹੈ ਤੁਸੀਂ ਚਾਰ ਤੋਂ ਪੰਜ ਕਿਲੋ ਕਿੱਲੇ ਦੀ। ਤੇ ਜੇ ਤੁਹਾਡੇ ਖੇਤ ਦੇ ਵਿੱਚ ਸਿਉਂਕ ਜਾਂ ਚਿੱਟਾ ਲੂੜਾ ਜਾਂ ਜੜ ਦੀ ਸੁੰਡੀ ਪੈਂਦੀ ਹੈ, ਉਹਦੇ ਲਈ ਇਹ ਕਾਲੀ ਚੱਕਰ ਹੈ।
ਤੇ ਆ ਵੀ ਇਹ ਆ।
ਉਹਦੇ ਲਈ ਇਹ
ਇਹ ਭਾਜੀ ਨੇ ਵਰਤੀ ਹੈ, ਵਧੀਆ ਰਿਜ਼ਲਟ ਰਿਹਾ ਜੀ।
ਠੀਕ ਆ,
ਬਹੁਤ ਵਧੀਆ।
ਠੀਕ ਹੈ ਜੀ, ਓਕੇ ਜੀ, ਧੰਨਵਾਦ ਜੀ ਸਾਰਿਆਂ ਦਾ।
ਚਲੋ ਬਹੁਤ ਸੋਹਣਾ ਜੀ।